ਹਾਂਜੀ ਦੋਸਤੋ, ਆਪ ਜੀ YouTube channel ਉੱਪਰ ਆਪ ਜੀ ਦਾ ਸਵਾਗਤ ਹੈ। ਤਾਂ ਦੋਸਤੋ, ਅੱਜ ਆਪਾਂ ਜੋ 15 ਦਸੰਬਰ 2024 ਨੂੰ ਕਬੱਡੀ ਕੱਪ ਹੋਣ ਜਾ ਰਹੇ ਨੇ, ਉੱਥੇ ਕਿਹੜੀਆਂ ਕਿਹੜੀਆਂ ਟੀਮਾਂ ਤੇ ਕਿਹੜੇ ਕਿਹੜੇ ਪਲੇਅਰ ਖੇਡਣ ਜਾ ਰਹੇ ਨੇ, ਤਾਂ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਆ। ਤਾਂ ਦੋਸਤੋ, ਪਹਿਲਾਂ ਆਪਾਂ ਗੱਲ ਕਰਦੇ ਹਾਂ ਪਿੰਡ ਸਿਧਾਣਾ, ਜ਼ਿਲ੍ਹਾ ਬਠਿੰਡਾ, ਜਿੱਥੇ ਅੱਜ ਟੀਮਾਂ ਬਣੀਆਂ ਨੇ। ਤਾਂ ਦੋਸਤੋ, ਅੱਜ ਆਪਾਂ ਨੂੰ ਉੱਥੇ ਇੱਕ ਇੱਕ ਟੀਮ ਬਾਰੇ ਜਾਣਕਾਰੀ ਮਿਲੀ ਹੈ। ਦੋਸਤੋ, ਉਹ ਟੀਮ ਹੈ ਭਦੌੜ ਦੀ। ਭਦੌੜ ਦੇ ਵਿੱਚ ਖੇਡਣਗੇ ਬੁੱਗਾ ਘਰਿਆਲਾ, ਕੌਰਾਂ ਤਾਸਪੁਰ, ਮਹਿਕ ਭਦੌੜ, ਬੱਬੂ ਭਦੌੜ, ਗੁੱਡੂ ਭਦੌੜ, ਕੁਲਵਿੰਦਰ ਭਦੌੜ, ਜੱਸਾ ਭਦੌੜ ਤੇ ਸਾਹਿਲ ਭਦੌੜ। ਤਾਂ ਦੋਸਤੋ, ਅਗਲੀ ਟੀਮ ਦੀ ਜਾਣਕਾਰੀ ਮਿਲੀ ਆਪਾਂ ਨੂੰ ਤੋਤਾ ਸਿੰਘ ਵਾਲਾ ਦੀ, ਜਿਹਦੇ ਵਿੱਚ ਖੇਡਣਗੇ ਬੁਲਟ ਨੇਪਾਲੀ, ਕਾਕੂ, ਜੋਰਾ, ਧਰਮਾ, ਧਰਮਿੰਦਰ, ਹਰਪਾਲ, ਹਰਚਰਨ, ਸੱਤੀ ਸਮਾਓ, ਅਵਤਾਰ ਕਲੀ, ਦੁੱਲਾ ਮਾਮੂਪੁਰ। ਤਾਂ ਦੋਸਤੋ, ਇਹ ਟੀਮ ਖੇਡੇਗੀ ਮੱਲੀਆਂ ਵਾਲਾ, ਜ਼ਿਲ੍ਹਾ ਮੋਗਾ ਦੇ ਕਬੱਡੀ ਕੱਪ 'ਤੇ। ਤਾਂ ਦੋਸਤੋ, ਅਗਲੀ ਟੀਮ ਬਣੀ ਆ ਸ਼੍ਰੋਮਣੀ ਕਮੇਟੀ ਦੀ, ਜਿਹਦੇ ਵਿੱਚ ਖੇਡਣਗੇ ਲੱਡਾ ਬੱਲਪੁਰੀਆ, ਦੀਪ ਸ਼ਿਕਾਰ ਮਾਸੀਆਂ, ਜੈਦੇਵ ਸੰਘਾ, ਗਿੰਨੀ ਉੱਭਾਵਾਲ, ਕੀਪਾ ਸ਼ਿਕਾਰ ਮਾਸੀਆਂ, ਬੱਲਾ ਖੜਿਆਲਾ, ਕੀਪਾ ਟਿੰਮੋਵਾਲ, ਮੰਟਰ ਪੱਲਾ, ਸਾਗਰ ਬੜਿਆਲਾ, ਕਾਂਤਾ ਸ਼ਿਕਾਰ ਮਾਸੀਆਂ, ਜੱਸਾ ਚੌੜੇ ਮਧਰੇ। ਤਾਂ ਦੋਸਤੋ, ਇਹ ਟੀਮ ਖੇਡੇਗੀ ਮੱਲੀਆਂ, ਜ਼ਿਲ੍ਹਾ ਅੰਮ੍ਰਿਤਸਰ ਦੇ ਕਬੱਡੀ ਕੱਪ 'ਤੇ। ਤਾਂ ਦੋਸਤੋ, ਅਗਲੀ ਟੀਮ ਬਣੀ ਹੈ ਗੱਗੀ ਲੋਪੋ ਮਾਲਵਾ ਦੀ, ਜਿਹਦੇ ਵਿੱਚ ਖੇਡਣਗੇ ਸੁਖਵੀਰ ਗੁਰੂਸਰ, ਲੱਖਾ ਮਾੜੀ, ਕਾਲਾ ਮਾਲਾ, ਸੈਂਟੀ ਕਰਾਚੋਂ, ਪਿਸਟਲ ਪਿੰਡਰ, ਸੁੱਖਾ ਜਿਉਣ ਵਾਲਾ, ਨੀਨਾ ਟਰੋਲੀ ਭਾਈ, ਰੋਮੀ ਲਹਾਰਾ, ਦੀਪਾ ਲੀਲਾਂ ਵਾਲਾ, ਹਰਮਨ ਕੋਲੀਆ, ਗੁਰਪ੍ਰੀਤ ਬਰੇ ਸਾਹਿਬ। ਤਾਂ ਦੋਸਤੋ, ਇਹ ਟੀਮ ਖੇਡੇਗੀ ਮੱਲੀਆਂ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਕਬੱਡੀ ਕੱਪ ਦੀ। ਤਾਂ ਜੇਕਰ ਤੁਹਾਨੂੰ ਦੋਸਤੋ ਸਾਡੀ ਜਾਣਕਾਰੀ ਵਧੀਆ ਲੱਗੀ, ਤਾਂ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ ਨਾਲ ਘੰਟੀ ਵਾਲਾ ਬਟਨ ਵੀ ਦਬਾਓ। ਧੰਨਵਾਦ ਦੋਸਤੋ।